ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਮੀਜ਼ ਤੇ ਗੁੰਮ ਲੈਸ ਲਾਉਣ ਦਾ ਦੱਸਾਂਗੇ ਜੀ ਤਰੀਕਾ ਵੀ ਕਿਵੇਂ ਲੱਗਦੀ ਹੈ ਚਾਕਾਂ ਤੇ ਗੁੰਮ ਲੈਸ। ਜਿੰਨਾ ਆਪਣਾ ਘੇਰਾ ਰੱਖਣਾ ਹੁੰਦਾ ਹੈਗਾ, ਓਨੇ ਤੇ ਨਿਸ਼ਾਨੀ ਲਾ ਲਓ। ਮੇਰਾ ਘੇਰਾ ਹੈਗਾ ਜੀ 19 ਇੰਚ ਦਾ, ਆਪਾਂ 9.5 ਤੇ ਨਿਸ਼ਾਨੀ ਲਾਵਾਂਗੇ। ਫਿਰ ਆਪਾਂ ਕੈਂਚੀ ਦੀ ਮਦਦ ਨਾਲ ਇਸ ਨੂੰ ਟੱਕ ਲਾ ਲਾਂਗੇ। ਆਪਣੇ ਹੁਣ ਦੋਨਾਂ ਪਾਸੇ ਨਿਸ਼ਾਨੀ ਲੱਗ ਗਈ। ਜਿੰਨਾ ਆਪਾਂ ਚਾਕ ਮੋੜਨੇ ਆ, ਇੱਥੋਂ ਆਪਾਂ ਫੋਲਡ ਕਰ ਲਾਂਗੇ ਜੀ ਇੱਕ ਕੰਨੀ ਨੂੰ ਪਹਿਲਾਂ। ਇਸ ਤਰ੍ਹਾਂ ਪ੍ਰੈਸ ਲਾ ਲਾਂਗੇ ਜੀ ਆਪਾਂ, ਪ੍ਰੈਸ ਦੀ ਮਦਦ ਦੇ ਨਾਲ ਨਿਸ਼ਾਨੀ ਲਾ ਦਿਆਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਨਿਸ਼ਾਨੀ ਲਾਵਾਂਗੇ ਜੀ। ਫਿਰ ਇਹਦੇ ਉੱਪਰ ਲੈਸ ਲਾਉਣੀ ਹੈ ਜੀ ਆਪਾਂ ਉਸੇ ਤਰੀਕੇ ਨਾਲ ਹੀ। ਜੇ ਆਪਾਂ ਐ ਲਾਉਣੀ ਆ ਤਾਂ ਆਪਾਂ ਉੱਪਰੋਂ ਐ ਮੋੜ ਦਿਆਂਗੇ ਜੀ, ਇਸ ਤਰ੍ਹਾਂ ਆ ਜੂਗੀ ਇਹ। ਜੇ ਆਪਾਂ ਉਲਟੇ ਪਾਸੇ ਲਾਉਣੀ ਹੈ ਜੀ, ਫਿਰ ਆਪਾਂ ਉਲਟੇ ਪਾਸੇ ਵੀ ਲਾ ਸਕਦੇ ਹਾਂ ਜੀ। ਉਲਟੇ ਪਾਸੇ ਵੀ ਵਧੀਆ ਲੱਗਦੀ ਹੈ ਜੀ ਲੈਸ। ਉਲਟੇ ਪਾਸੇ ਜੀ ਇਸ ਤਰ੍ਹਾਂ ਧਰੀ ਜਾਂਦੀ ਹੈ, ਉਲਟੇ ਪਾਸੇ ਲਾਉਣੀ ਪੈਂਦੀ ਹੈ। ਅੱਜ ਆਪਾਂ ਲੈਸ ਲਾਉਣ ਬਾਰੇ ਦੱਸਾਂਗੇ ਬਾਜੂ ਦੇ ਵੀ ਗੁੰਮ ਲੈਸ ਕਿਸ ਤਰ੍ਹਾਂ ਲਾਉਣੀ ਆ। ਪਹਿਲਾਂ ਆਪਾਂ ਇਸ ਤਰ੍ਹਾਂ ਬਾਂਹ ਤੇ 2 ਇੰਚ ਤੇ ਨਿਸ਼ਾਨੀ ਲਾਉਣੀ ਆ। ਇਸ ਨੂੰ ਆਪਾਂ ਚੱਕ ਕੇ ਟੱਕ ਲਾ ਲੈਣਾ ਇੱਥੋਂ। ਫਿਰ ਇਹਨਾਂ ਨੂੰ ਆਪਾਂ ਖੋਲ ਦਿਓ ਇਸ ਤਰ੍ਹਾਂ। ਖੋਲ ਕੇ ਟੱਕ ਨੂੰ ਜਿਹੜੇ ਆਪਾਂ ਨਿਸ਼ਾਨੀਆਂ ਲਾਈਆਂ ਹੋਈਆਂ, ਇਹਨਾਂ ਤੋਂ ਇਸ ਤਰ੍ਹਾਂ ਮੋੜ ਲਓ। ਫਿਰ ਆਪਾਂ ਪ੍ਰੈਸ ਦੀ ਮਦਦ ਨਾਲ ਇਸ ਨੂੰ ਐ ਭਾਰ ਬਣਾ ਲਓ ਜੀ। ਇਸ ਤਰ੍ਹਾਂ ਨਿਸ਼ਾਨੀ ਬਣ ਗਈ ਇਹ। ਫਿਰ ਇਹ ਤੇ ਆਪਾਂ ਲੈਸ ਰੱਖਣੀ ਆ। ਜੇ ਤਾਂ ਆਪਾਂ ਇਸ ਤਰ੍ਹਾਂ ਲੈਸ ਲਾਉਣੀ ਆ, ਫਿਰ ਤਾਂ ਐ ਉੱਪਰੋਂ ਆ ਜੂਗੀ ਮੁੜ ਕੇ ਸਿਆਣ। ਇਸ ਤਰ੍ਹਾਂ ਵੀ ਆਪਣੀ ਗੁੰਮ ਲੈਸ ਲੱਗ ਜਾਂਦੀ ਹੈ ਜੀ, ਇਸ ਤਰ੍ਹਾਂ ਮੁੜ ਜਾਂਦੀ ਹੈ ਜੀ ਇਹ ਇਸ ਤਰ੍ਹਾਂ। ਤੇ ਜੇ ਆਪਾਂ ਦੂਜੂ ਲਾਉਣੀ ਆ ਗੁੰਮ ਲੈਸ, ਫਿਰ ਆਪਾਂ ਇਸ ਨੂੰ ਉਲਟਾ ਕਰਕੇ ਰੱਖ ਲਓ ਜੀ। ਫਿਰ ਆਪਾਂ ਇੱਕ ਇੱਕ ਪੁਆਇੰਟ ਛੱਡ ਕੇ ਇਸ ਤਰ੍ਹਾਂ ਸਿਲਾਈ ਲਾਉਣੀ ਹੈ ਜੀ। ਫਿਰ ਇਹਨੂੰ ਆਪਾਂ ਉਲਟਾ ਦੇਣਾ ਜੀ ਇਸ ਤਰ੍ਹਾਂ, ਫਿਰ ਇਹ ਇਸ ਤਰ੍ਹਾਂ ਸਿੱਧੀ ਆ ਜਾਂਦੀ ਹੈ, ਉਲਟੇ ਪਾਸੇ ਲੱਗੂਗੀ। ਇਹ ਤਰੀਕਾ ਹੈਗਾ ਜੀ ਗੁੰਮ ਲੈਸ ਲਾਉਣ ਦਾ। ਤੇ ਆ ਜਿਹੜੀ ਆਪਾਂ ਪ੍ਰੈਸ ਦੀ ਨਿਸ਼ਾਨੀ ਲਾਈ ਹੈ, ਇਹ ਤੇ ਲੈਸ ਲਾਉਣੀ ਹੈ ਇਹਦੇ ਉੱਪਰ ਉੱਪਰ, ਇਹ ਤੋਂ ਅੱਗੇ ਪਿੱਛੇ ਨਹੀਂ ਲਾਉਣੀ, ਫਿਰ ਆਪਣੀ ਸਹੀ ਲੱਗੂਗੀ ਲੈਸ ਜਮਾਂ ਜੀ, ਇੱਧਰ ਉੱਧਰ ਨਹੀਂ।
ਆ ਵੇਖ ਸਕਦੇ ਆ ਜੀ, ਇਸ ਤਰ੍ਹਾਂ ਲੈਸ ਲੱਗ ਗਈ ਆ ਸਾਰੀ, ਵਧੀਆ, ਬਹੁਤ ਵਧੀਆ ਲੱਗਦੀ ਹੈ ਜੀ ਲੈਸ। ਆਪਾਂ ਘੇਰਾ ਖੁੱਲਾ ਕਰਨਾ ਹੋਵੇ ਤਾਂ ਆਪਾਂ ਨੂੰ ਲੈਸ ਪੱਟਣ ਦੀ ਜ਼ਰੂਰਤ ਨਹੀਂ ਪੈਂਦੀ ਜੀ। ਧੰਨਵਾਦ ਜੀ। ਜੇ ਮੇਰਾ ਚੈਨਲ ਵਧੀਆ ਲੱਗਿਆ ਤਾਂ ਜੀ ਸ਼ੇਅਰ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ।